ਮੁੱਖ ਮੰਤਰੀ ਭਗਵੰਤ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਅੱਜ ਨੰਗਲ ਡੈਮ ਪਹੁੰਚੇ, ਜਿੱਥੇ ਸੀਐਮ ਮਾਨ ਨੇ ਪੰਜਾਬ ਦੇ ਪਾਣੀ ਅਤੇ ਹੱਕਾਂ ਦੀ ਆਵਾਜ਼ ਬੁਲੰਦ ਕੀਤੀ। ਉਹਨਾਂ ਕਿਹਾ ਹੈ ਕਿ ਪੰਜਾਬ ਪਹਿਲਾਂ ਹੀ ਪਾਣੀ ਦੇ ਭਾਰੀ ਸੰਕਟ 'ਚ ਹੈ ਤੇ ਭਾਖੜਾ, ਪੌਂਗ ਤੇ ਰਣਜੀਤ ਸਾਗਰ ਡੈਮ ਦੇ ਪੱਧਰ ਵੀ ਸਧਾਰਨ ਤੋਂ ਕਾਫੀ ਹੇਠਾਂ ਚਲੇ ਗਏ ਹਨ। ਮੁੱਖ ਮੰਤਰੀ ਨੇ ਕਿਹਾ ਹੈ ਕਿ ਹਰਿਆਣਾ ਅਤੇ ਰਾਜਸਥਾਨ ਨੂੰ ਪਾਣੀ ਦੇਣ ਦਾ ਫੈਸਲਾ ਤਾਨਾਸ਼ਾਹੀ ਵਾਲਾ ਹੈ। ਉਹਨਾਂ ਨੇ ਇਸ ਨੂੰ ਗੁੰਡਾਗਰਦੀ ਕਹਿੰਦੇ ਹੋਏ ਸਵਾਲ ਕੀਤਾ ਹੈ ਕਿ ਜਦ ਪੰਜਾਬ ਨੇ ਦਸਤਖਤ ਹੀ ਨਹੀਂ ਕੀਤੇ ਤਾਂ ਫੈਸਲਾ ਕਿਵੇਂ ਹੋਇਆ। ਸੀਐਮ ਮਾਨ ਨੇ ਬੀਬੀਐਮਬੀ ਵਿੱਚ ਪੰਜਾਬ ਦੇ 60% ਹਿੱਸੇ ਦੀ ਗੱਲ ਦੱਸਦਿਆਂ ਕਿਹਾ ਹੈ ਕਿ ਹੁਣ ਹਰੇਕ ਬੂੰਦ ਦਾ ਹਿਸਾਬ ਲਵਾਂਗੇ। ਉਹਨਾਂ ਨੇ ਪੰਜਾਬ ਦੇ ਭਾਜਪਾ ਆਗੂ ਹੁਣ ਦੱਸਣ ਕਿ ਉਹ ਪੰਜਾਬ ਦੇ ਨਾਲ ਹਨ ਜਾਂ ਅਸਤੀਫਾ ਦੇਣਗੇ। ਇਸੇ ਦੌਰਾਨ ਸੀਐਮ ਮਾਨ ਨੇ ਪਾਕਿਸਤਾਨ ਨਾਲ ਜੁੜੇ ਪਾਣੀ ਦੇ ਮੁੱਦੇ ਤੇ ਵੀ ਚੋਖਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਪਾਕਿਸਤਾਨ ਦਾ ਜੋ ਪਾਣੀ ਰੋਕਣਾ ਹੈ, ਉਹ ਪਾਣੀ ਸਾਨੂੰ ਦੇ ਦਿਓ, ਉਹ ਪਾਣੀ ਅਸੀਂ ਹਰਿਆਣਾ ਨੂੰ ਦੇ ਦੇਵਾਂਗੇ। ਰਵਨੀਤ ਬਿੱਟੂ ਬਾਰੇ ਉਹਨਾਂ ਨੇ ਕਿਹਾ ਹੈ ਕਿ ਮੈਨੂੰ ਉਹਨਾਂ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਹੈ, ਉਹ ਰਾਜਸਥਾਨ ਤੋਂ ਰਾਜ ਸਭਾ ਮੈਂਬਰ ਹਨ, ਸ਼ਾਮ ਨੂੰ ਪਤਾ ਨਹੀਂ ਕਿਹੜੀ ਪਾਰਟੀ 'ਚ ਹੋਣਗੇ। ਆਓ ਸੁਣ ਲੈਂਦੇ ਹਾਂ ਹੋਰ ਕੀ ਕੁਝ ਕਿਹਾ ਹੈ ਸੀਐਮ ਮਾਨ ਨੇ।
ਬੜਾ ਗੰਭੀਰ ਮਸਲਾ ਹੈ। ਪੰਜਾਬ ਜਿਹੜਾ ਉਹ ਪਹਿਲਾਂ ਹੀ ਪਾਣੀ ਦੇ ਸੰਕਟ ਚੋਂ ਗੁਜ਼ਰ ਰਿਹਾ ਹੈ, ਧਰਤੀ ਵਾਲਾ ਪਾਣੀ ਵੀ, ਗਰਾਊਂਡ ਜਿਹੜਾ ਨਦੀਆਂ ਵਾਲਾ ਪਾਣੀ ਵੀ। ਤੇ ਸਾਡਾ ਕੋਈ ਵੀ, ਮੇਰੇ ਕੋਲੇ ਸਾਰੀ ਲਿਸਟ ਪਈ ਹੈ ਸਾਰੇ ਡੈਮਾਂ ਦੀ, ਕੋਈ ਵੀ ਜਿਹੜਾ ਡੈਮ ਸਾਡਾ ਉਹ ਜਿੰਨਾ ਲੈਵਲ ਚਾਹੀਦਾ, ਪਿਛਲੇ ਸਾਲ ਜਿੰਨਾ ਲੈਵਲ ਸੀ ਉਹਨਾਂ ਨਾਲੋਂ ਘੱਟ ਚੱਲ ਰਿਹਾ। ਮਤਲਬ ਭਾਖੜਾ ਜਿਹੜਾ ਜਿੱਥੇ ਆਪਾਂ ਖੜੇ ਹਾਂ, ਪਿਛਲੇ ਸਾਲ ਇਹ 1566.48 ਫੀਟ ਸੀ, ਇਸ ਵਾਰ 1555, ਸੋ 11 ਫੁੱਟ ਤਾਂ ਹੀ ਘੱਟ ਹੈ। ਜੇ ਲਾਈਏ ਪੌਂਗ, ਪਿਛਲੇ ਸਾਲ 1325.29 ਸੀ, ਇਸ ਵਾਰ 1293, ਯਾਨੀ ਕਿ 32-33 ਫੁੱਟ ਇਹ ਥੱਲੇ ਚੱਲ ਰਿਹਾ ਪਿਛਲੇ ਸਾਲ ਨਾਲੋਂ, ਸੇਮ ਡੇਟ। ਇਦਾਂ ਹੀ ਜਿਹੜਾ ਰਣਜੀਤ ਸਾਗਰ, ਉਹ ਮੀਟਰਾਂ 'ਚ ਹੈ, ਪਿਛਲੇ ਸਾਲ 506.13 ਸੀ, ਇਸ ਵਾਰ 502 ਹੈ ਮੀਟਰ। ਮਤਲਬ ਟੋਟਲ ਮਤਲਬ ਸਾਡਾ ਲਗਭਗ ਤਿੰਨੇ ਡੈਮਾਂ ਦਾ ਮਿਲਾ ਕੇ ਕੋਈ ਵੀ ਡੈਮ ਅਪਡੇਟ ਨਹੀਂ ਹੈ। ਸਾਡਾ ਵੀ ਸੀਜ਼ਨ ਝੋਨੇ ਦਾ ਸ਼ੁਰੂ ਹੋਣ ਲੱਗਿਆ ਤੇ ਉੱਪਰੋਂ ਕਿਉਂਕਿ ਹਰਿਆਣੇ 'ਚ ਭਾਜਪਾ ਸਰਕਾਰ ਹੈ, ਰਾਜਸਥਾਨ 'ਚ ਭਾਜਪਾ ਸਰਕਾਰ ਹੈ, ਉੱਪਰੋਂ ਇਹ ਬੀਬੀਐਮਬੀ 'ਚ ਕੱਲ ਰਾਤ ਜੋ ਉਹਨਾਂ ਨੇ ਗੁੰਡਾਗਰਦੀ ਕਹੂੰਗਾ ਮੈਂ ਤਾਂ, ਜੋ ਤਾਨਾਸ਼ਾਹੀ ਕੀਤੀ ਹੈ, ਬੀਬੀਐਮਬੀ ਰਾਜਸਥਾਨ ਤੇ ਹਰਿਆਣਾ 'ਚ, ਕਿਉਂਕਿ ਬੀਜੇਪੀ ਦੀ ਗਵਰਨਮੈਂਟ ਹੈ, ਇਕੱਠਿਆਂ ਨੇ ਆਪਸ 'ਚ ਵੋਟਾਂ ਪਾ ਲੀਆਂ। ਕਹਿੰਦੇ ਜੀ ਚਲੋ ਮੈਜੋਰਟੀ 'ਚ ਫੈਸਲਾ ਹੋ ਗਿਆ, ਪਾਣੀ ਦਿਓ ਜੀ ਹਰਿਆਣੇ ਨੂੰ। ਕੀ ਗੱਲ ਜੀ, ਬੀਬੀਐਮਬੀ ਦਾ ਘਰ ਦਾ ਰਾਜ ਹੈ ਇੱਥੇ? 60% ਬੀਬੀਐਮਬੀ ਸਾਡੀ ਹੈ ਔਰ ਫਾਈਨਲ ਡਿਸੀਜਨ ਜਿਹੜਾ ਪੰਜਾਬ ਦਿੰਦਾ, ਉਹ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ ਇਹ? ਪੰਜਾਬ ਨੂੰ ਬਾਈਪਾਸ ਕਰਕੇ, ਪੰਜਾਬ ਨੇ ਸਾਈਨ ਨਹੀਂ ਕੀਤੇ ਉਹਤੇ, ਤੇ ਪਾਣੀ ਇਹ ਕਿਵੇਂ ਲੈ ਜਾਣਗੇ? ਕੱਲ ਨੂੰ ਤਾਂ ਫਿਰ ਹਰਿਆਣਾ ਤੇ ਆਪਣਾ ਰਾਜਸਥਾਨ ਦੀਆਂ ਜਿਹੜੀਆਂ ਗਵਰਨਮੈਂਟਾਂ ਉਹ ਦੋਨੇ ਇਕੱਠੀਆਂ ਹੋ ਕੇ ਕਹਿਣਗੇ ਪੰਜਾਬ ਦਾ ਪਾਣੀ ਬੰਦ ਹੈ ਜੀ। ਮਤਲਬ ਜਿਹੜੇ ਜਿਹੜੇ ਪਹਿਲਾਂ ਸਮਝੌਤੇ ਹੋਏ ਉਹਨਾਂ ਦੇ ਕਿਸੇ ਤੇ ਨਹੀਂ ਚੱਲਦੇ। ਅੰਕੜਿਆਂ ਮੁਤਾਬਕ ਅਸੀਂ ਸਹੀ ਹਾਂ। ਇਹ ਮਾਰਚ ਦੇ ਵਿੱਚ ਆਪਣਾ ਸਾਰਾ ਪਾਣੀ ਵਰਤ ਚੁੱਕੇ ਨੇ ਔਰ ਮੰਨਦੇ ਨੇ ਉਹਨਾਂ ਦੇ ਅਫਸਰ ਵੀ ਕਿ ਹਾਂ, ਅਸੀਂ ਵਰਤ ਚੁੱਕੇ ਹਾਂ। ਕਹਿੰਦੇ, ਅਸੀਂ ਕਿਹਾ ਹੁਣ ਕਿਉਂ ਮੰਗਦੇ ਹੋ ਫਿਰ ਤੁਸੀਂ? ਕਹਿੰਦੇ ਜੀ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ 2-2 3-3 ਮਹੀਨੇ ਹੀ ਫਾਲਤੂ। ਮੈਂ ਕਿਹਾ ਜੀ ਪਹਿਲਾਂ ਵਾਲੇ ਦਿਨ ਚਲੇ ਗਏ। ਪਹਿਲਾਂ ਤੁਹਾਡੇ ਉਹਨਾਂ ਨਾਲ ਸਮਝੌਤੇ ਹੋਏ ਸੀ, ਕੈਪਟਨ ਅਮਰਿੰਦਰ ਕਾਗਜ਼ਾਂ 'ਚ ਹੀ ਪਾਣੀਆਂ ਦਾ ਰਾਖਾ ਬਣਿਆ ਹੋਇਆ ਸੀਗਾ, ਅਸੀਂ ਦੇ ਦਿੰਦੇ ਸੀ ਪਾਣੀ, 25% ਪਾਣੀ ਫਾਲਤੂ ਦੇ ਦਿੰਦੇ ਸੀ, 25%। ਅਸੀਂ ਹੁਣ ਇੱਕ ਇੱਕ ਬੂੰਦ ਦਾ ਹਿਸਾਬ ਰੱਖਣ ਲੱਗ ਗਏ। ਅਸੀਂ ਪਾਈਪਾਂ ਪਾ ਲੀਆਂ ਖੇਤਾਂ ਵਿੱਚ, ਅਸੀਂ ਕੱਸੀਆਂ ਜਿਹੜੀਆਂ ਉਹ ਚਲਾ ਲੀਆਂ, ਰਜਵਾਹੇ ਸੂਏ ਚਲਾ ਲਏ। ਸਾਡਾ ਪਾਣੀ ਸਾਡਾ, ਅਸੀਂ ਆਪਣੇ ਆਪ ਵਰਤਣ ਲੱਗ ਗਏ ਅਸੀਂ ਆਪਣੇ ਲਈ। ਮੈਂ ਤੁਹਾਨੂੰ ਲੱਖ ਰੁਪਈਆ ਦੇਤਾ ਵੀ ਸਾਲ ਬਾਅਦ ਮੋੜਨਾ, ਤੁਸੀਂ ਉਹ ਲੱਖ ਰੁਪਈਆ ਜਿਹੜਾ ਉਹ 10 ਮਹੀਨਿਆਂ 'ਚ ਵਰਤ ਕੇ ਤੁਸੀਂ ਕਿਹਾ ਮੈਨੂੰ ਤਾਂ ਹੋਰ ਦੇ ਹੁਣ, ਫੇਰ ਤਾਂ ਲੱਖ ਮੈਂ ਕਿਉਂ ਦੇਊਂ ਜੀ? ਤੁਸੀਂ ਆਪਣੇ ਹਿਸਾਬ ਨਾਲ ਵਰਤਣਾ ਸੀ ਕਿ ਮੇਰੇ ਕੋਲ ਇੰਨਾ ਪਾਣੀ ਹੈ, ਮੈਂ ਸਾਲ ਚਲਾਉਣਾ। ਇਹ ਪਹਿਲੀ ਵਾਰ ਹੋਇਆ ਉਹਨਾਂ ਨਾਲ। ਅਸਲ 'ਚ ਉਹਨਾਂ ਦੇ ਮਤਲਬ ਉਹਨਾਂ ਨੂੰ ਆਦਤ ਪਈ ਹੋਈ ਸੀ ਪਹਿਲਾਂ। ਤੇ ਮੈਂ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਖਾਸ ਤੌਰ ਤੇ ਸੁਨੀਲ ਜਾਖੜ ਜੀ, ਖਾਸ ਤੌਰ ਤੇ ਰਵਨੀਤ ਬਿੱਟੂ ਜੀ, ਖਾਸ ਤੌਰ ਤੇ ਮਨਪ੍ਰੀਤ ਬਾਦਲ ਜੀ, ਤਰੁਣ ਚੁੱਘ ਜੀ, ਆ ਹੁਣ ਵਫਾਦਾਰੀਆਂ ਪਰਖਣ ਦਾ ਟਾਈਮ ਹੈ। ਹੁਣ ਦੱਸੋ ਕਿੱਧਰੋਂ, ਜਾਂ ਅਸਤੀਫਾ ਦਿਓ ਜਾਂ ਪੰਜਾਬ ਦੇ ਹੱਕ 'ਚ ਖੜੋ। ਫਿਰ ਤੀਜੇ ਕੁ ਦਿਨ ਕੋਈ ਨਾ ਕੋਈ ਫਰਮਾਨ ਜਾਰੀ ਕਰ ਦਿੰਦੇ ਆ, ਆਰਡੀਐਫ ਦਾ ਪੈਸਾ ਨਹੀਂ ਸਾਡਾ ਦਿੱਤਾ, ਸਾਨੂੰ ਕੋਈ ਪੈਸਾ ਦੇਣਾ ਨਹੀਂ। ਆਰਡੀਐਫ ਦਾ 6000 ਕਰੋੜ ਰੋਕੀ ਬੈਠੇ ਆ, ਮੰਡੀਆਂ ਦਾ, ਉਹ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ, ਉਹ ਵੀ ਕਿਸਾਨਾਂ ਨਾਲ ਸੰਬੰਧਿਤ ਹੀ ਹੈ। ਹਾਂ, ਚੌਲ ਸਾਥੋਂ ਚਾਹੀਦੇ ਨੇ, ਕਣਕ ਸਾਥੋਂ ਚਾਹੀਦੀ ਹੈ, ਪਾਣੀ ਨਹੀਂ ਦੇਣਾ ਤੁਹਾਨੂੰ। ਸੋ ਇਹ ਬਿਲਕੁਲ ਹਰਗਿਜ਼ ਬਰਦਾਸ਼ਤ ਨਹੀਂ ਹੋਊਗਾ। ਔਰ ਅਸੀਂ ਨੱਕੇ ਵੱਢਣ ਵਾਲੇ ਆ, ਸਾਨੂੰ ਪਾਣੀਆਂ ਦਾ ਮੁੱਲ ਪਤਾ ਹੈ। ਪਹਿਲਾਂ ਤਾਂ ਮਹਿਲਾਂ ਵਾਲੇ ਸੀ, ਉਹਨਾਂ ਨੂੰ ਕੀ ਪਤਾ ਨੱਕਾ ਕੀ ਹੁੰਦਾ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ, ਆ ਬਾਦਲਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹਨਾਂ ਤੇ ਉਹਨਾਂ ਖੇਤਾਂ ਜਾ ਕੇ ਨਹਿਰਾਂ ਖਤਮ ਹੋ ਜਾਂਦੀਆਂ ਨੇ। ਇੱਕ ਨਹਿਰ ਕੱਢਣ ਵਾਸਤੇ ਉਹਨਾਂ ਨੇ ਭਾਖੜਾ ਨਹਿਰ 1.5 ਫੁੱਟ ਉੱਚੀ ਚੱਕਤੀ ਕਿ ਹੋਰ ਲੈ ਜਾਓ ਜੀ ਪਾਣੀ। ਸੋ ਉਹਨਾਂ ਨੇ ਤਾਂ ਸਿਆਪੇ ਨੇ, ਉਹਨਾਂ ਦੇ ਤਾਂ ਕੰਡੇ ਬੀਜੇ ਹੋਏ ਨੇ ਇਹ। ਸੋ ਇਸ ਕਰਕੇ ਬਿਲਕੁਲ ਕੋਈ ਪਾਣੀ, ਬੂੰਦ ਪਾਣੀ ਨਹੀਂ ਮਿਲੂਗੀ, ਚਾਹੇ ਉਹ ਜੋ ਮਰਜ਼ੀ ਕਹਿੰਦੇ ਰਹਿਣ। ਸੀਐਮ ਸਾਹਿਬ ਐਸੇ ਕਿਉਂ ਬੋਲਤੇ ਹੈ? ਮੈਂ ਅੰਗਰੇਜ਼ੀ ਬੋਲਾਂ ਫਿਰ ਹੁਣ? ਅੰਗਰੇਜ਼ੀ ਵਾਲਿਆਂ ਤਾਂ ਪੱਟੇ ਹੋਏ ਆ ਪਹਿਲਾਂ। ਮੈਂ ਸਿੱਧਾ ਕਹਿੰਦਾ ਸਾਡੇ ਕੋਲ ਕੋਈ ਪਾਣੀ ਨਹੀਂ ਹੈਗਾ, ਨਾ ਉਮੀਦ ਕਰਿਓ, ਠੀਕ ਹੈ ਨਾ? ਸਾਡੀ ਇਹੀ ਭਾਸ਼ਾ ਠੀਕ ਹੈ ਸਾਨੂੰ ਤਾਂ। ਰਾਤੋਂ ਰਾਤ, ਰਾਤੋਂ ਰਾਤ ਬੀਬੀਐਮਬੀ ਦਾ ਤੁਸੀਂ ਚੇਅਰਮੈਨ ਬਦਲਤਾ, ਤੁਸੀਂ ਸੈਕਟਰੀ ਬਦਲਤੇ, ਤੇ ਨੱਕਾ ਤੋੜ ਲਓਗੇ ਫਿਰ?
ਐਦਾਂ ਤੁਸੀਂ ਐ ਬਦਲ ਕੇ, ਅਫਸਰ ਬਦਲ ਕੇ, ਇਹ ਬੀਜੇਪੀ ਨੂੰ ਹਾਲ ਚ ਸਾਰੇ ਦੇਸ਼ ਚ ਆਦਤ ਪਈ ਹੋਈ ਹੈ ਨਾ ਇਦਾਂ ਬਦਲ ਬਦਲ ਕੇ। ਇਹ ਤਾਂ ਸਵੇਰੇ 4 ਵਜੇ ਰਾਜਪਾਲ ਨੂੰ ਉਠਾ ਕੇ ਮੁੱਖ ਮੰਤਰੀ ਨੂੰ ਸਹੁੰ ਚੁਕਾ ਦਿੰਦੇ ਨੇ, ਕਹਿੰਦੇ ਬੰਦੇ ਬਾਅਦ ਚ ਪੂਰੇ ਕਰਾਂਗੇ, ਕਿਰਾਂ ਸਹੁੰ ਚੁੱਕੋ। ਇਹ ਆਦਤ ਤੋਂ ਪਾਣੀ ਕਿਵੇਂ ਲੈ ਜਾਣਗੇ ਜੀ ਇੱਥੋਂ? ਐ ਕਿਵੇਂ ਲੈ ਜਾਣਗੇ ਪਾਣੀ ਸਾਥੋਂ? ਤੇ ਕੱਲ ਨੂੰ ਉਹਨਾਂ ਨੇ ਫਿਰ ਸਾਥੋਂ ਚੌਲ ਨਹੀਂ ਲੈਣੇ? ਐਸੇ ਪਾਣੀ ਨਾਲ ਹੀ ਹੋਣੇ। ਅਸੀਂ ਕਿਹੜਾ ਪਾਣੀ ਇਹ ਕਿਸੇ ਨੂੰ ਵੇਚਣਾ ਕਿਸੇ ਨੂੰ? ਬਿਜਲੀ ਬਣਦੀ ਹੈ, ਬਿਜਲੀ ਵੀ ਅਸੀਂ ਚੌਲਾਂ ਵਾਸਤੇ, ਖੇਤਾਂ ਵਾਸਤੇ ਵਰਤਦੇ ਹਾਂ। ਐਂ ਕਿਵੇਂ ਲੈ ਜਾਣਗੇ ਪਾਣੀ ਜੀ ਇੱਥੋਂ? ਅਸੀਂ ਬੈਠੇ ਹਾਂ ਇੱਥੇ।
ਬੀਬੀਐਮਬੀ ਦੇ ਵੱਲੋਂ ਪਹਿਲਾਂ ਸਥਾਈ ਮੈਂਬਰਸ਼ਿਪ ਪੰਜਾਬ ਦੀ ਖਤਮ ਕੀਤੀ ਗਈ, ਕੋਟਾ ਪੰਜਾਬ ਦਾ ਜਿਹੜਾ ਘਟਾਇਆ ਗਿਆ ਤੀਜੀ ਵਾਰ। ਇਹ ਕੀ ਲੱਗਦਾ ਹੈ ਕਿ ਹੁਣ ਇਹ ਵੀ ਕੇਸ ਕਿਤੇ ਨਾ ਕਿਤੇ ਤੁਹਾਨੂੰ ਬੜੇ ਸਟਰੋਂਗਲੀ ਲੜਨ ਦੀ ਲੋੜ ਹੈ?
ਲੜ ਰਹੇ ਹਾਂ ਜੀ। ਪਹਿਲਾਂ ਐਸਵਾਈਐਲ ਵਾਲਾ ਲੜਿਆ, ਐਸਵਾਈਐਲ ਦਾ ਮੁੱਦਾ ਹੁਣ ਉੱਠਦਾ।
ਜੀ।
ਬਾਦਲ ਸਾਹਿਬ ਹੋਰੀ ਉਦੋਂ ਕੱਢ ਲੈਂਦੇ ਸੀ ਵੋਟਾਂ ਵੇਲੇ, ਕੁਰਬਾਨੀਆਂ ਦੇਣ ਲਈ ਤਿਆਰ ਹੋ ਜਾਓ ਪੰਜਾਬੀਓ, ਕੁਰਬਾਨੀਆਂ ਦੇਣ ਲਈ ਅਸੀਂ ਤਿਆਰ ਹੋ ਜਾਈਏ। ਹੈ ਜੀ, ਆਪ ਕਢਾਈਆਂ ਨੇ ਨਹਿਰਾਂ ਨਾਲੇ, ਆਪ ਸਰਵਿਆਂ ਦੀ ਇਜਾਜ਼ਤਾਂ ਦਿੱਤੀਆਂ ਨੇ, ਤੇ ਹੁਣ ਬਾਅਦ 'ਚ ਸਾਥੋਂ ਕੁਰਬਾਨੀਆਂ ਮੰਗਦੇ ਆ। ਹੁਣ ਉਹਨਾਂ ਦੇ ਬਦਲੇ ਉੱਥੇ ਹੋਟਲਾਂ ਵਾਸਤੇ ਜ਼ਮੀਨਾਂ ਲਈਆਂ ਉੱਥੇ ਗੁੜਗਾਉਂ 'ਚ। ਸਾਰਾ ਕੁਝ ਤਾਂ ਮੈਂ ਉਹ ਕਲੀਅਰ ਕਰਤਾ ਸੀ ਜਦੋਂ ਡਿਬੇਟ 'ਚ ਆਏ ਨਹੀਂ ਸੀ ਇਹ। ਮੇਰੇ ਕੋਲ ਕੱਲੀ ਕੱਲੀ ਬੂੰਦ ਦਾ ਹਿਸਾਬ ਪਿਆ ਜੀ ਕਿ ਕਿੰਨਾ ਪਾਣੀ ਕਿਹਨੂੰ ਜਾਂਦਾ, ਕਿੱਥੇ ਜਾਂਦਾ। ਸੋ ਇਹ ਐਦਾਂ ਦੋਨੇ ਜਣੇ ਇਕੱਠੇ ਹੋ ਕੇ ਐ ਪੰਜਾਬ ਨੂੰ ਡਿਕਟੇਟ ਨਹੀਂ ਕਰ ਸਕਦੇ।
ਸਾਰੀਆਂ ਪਾਰਟੀਆਂ।
ਕਿਉਂਕਿ ਕੱਲ
ਲੀਗਲੀ ਕਾਹਦੀ ਲੜਾਈ ਹੈ ਜੀ? ਜਿਹੜਾ ਕੋਟਾ ਤੁਹਾਨੂੰ ਦਿੱਤਾ, ਤੁਸੀਂ ਆਪਦਾ ਖਤਮ ਕਰ ਲਿਆ ਮਾਰਚ 'ਚ, ਹੁਣ ਕਹਿੰਦੇ ਫਾਲਤੂ ਦਿਓ। ਹਜੇ ਵੀ ਅਸੀਂ ਵਾਧੂ ਦੇ ਰਹੇ ਹਾਂ ਤੇ ਮਾਨਵਤਾ ਦੇ ਆਧਾਰ ਤੇ, ਹਿਊਮਨਟੇਰੀਅਨ ਗਰਾਊਂਡ ਤੇ ਅਸੀਂ ਦੇ ਰਹੇ ਹਾਂ ਕਿ ਚਲੋ ਪੀਣ ਨੂੰ ਦੇ ਦਾਂਗੇ ਅਸੀਂ। ਹਾਲਾਂਕਿ ਉਹਨਾਂ ਦੀ ਮੈਂ ਚਿੱਠੀ ਵੀ ਲਿਖੀ ਹੈ ਨਾਇਬ ਸਿੰਘ ਸੈਣੀ ਨੂੰ, ਉਹਨਾਂ ਦੀ ਆਬਾਦੀ ਮੁਤਾਬਕ ਉਹਨਾਂ ਨੂੰ 1700 ਜਿਹੜਾ ਕਿਊਸਿਕ ਪਾਣੀ ਚਾਹੀਦਾ, ਇਸ ਵਕਤ 4700 ਜਾ ਰਿਹਾ, ਦੇ ਰਹੇ ਹਾਂ। ਪਰ ਵੀ ਚਲੋ ਪੰਜਾਬ ਹਰਿਆਣਾ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਨਾ, ਸਰਕਾਰਾਂ ਤਾਂ ਇਹਦਾ ਰਾਜਨੀਤੀ ਕਰਦੇ ਨੇ। ਆ 3 ਮਹੀਨੇ ਪਹਿਲਾਂ ਅਸੀਂ ਦਿੱਲੀ ਵਾਸਤੇ ਪਾਣੀ ਮੰਗਦੇ ਸੀ, ਉਹ ਦਿੱਲੀ ਦਾ ਰੋਕੀ ਬੈਠੇ ਸੀ। ਵਕਤ ਬਹੁਤ ਵੱਡੀ ਚੀਜ਼ ਹੈ, ਵਕਤ ਤੋਂ ਡਰੀਏ, ਠੀਕ ਹੈ ਨਾ? ਸੋ ਇਹ ਕਰਦੇ ਆ ਚਲਾਕੀਆਂ, ਬਦਮਾਸ਼ੀਆਂ, ਵੀ ਬਾਈਪਾਸ ਹੀ ਕਰ ਦੋ, ਪੰਜਾਬ ਨੂੰ ਕੌਣ ਪੁੱਛਦਾ? ਪੰਜਾਬ ਤੋਂ ਬਿਨਾਂ ਬੀਬੀਐਮਬੀ ਕਾਹਦੀ ਹੈ?
ਨਾਇਬ ਸੈਣੀ ਦਾ ਇਹ ਅੱਜ ਦਾ ਬਿਆਨ ਹੈ। ਪਹਿਲਾਂ ਵੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਰਿਸ਼ਤੇਦਾਰ ਨੇ, ਮੈਂ ਤਾਂ ਕੁਛ ਉਹਨਾਂ ਦੇ ਬਾਰੇ ਕਦੇ ਬੋਲਣਾ ਨਹੀਂ। ਅੱਜ ਦਾ ਜਿਹੜਾ ਉਹਨਾਂ ਦਾ ਬਿਆਨ ਹੈ।
ਇੱਕ ਮਿੰਟ, ਇੱਕ ਮਿੰਟ, ਰਿਸ਼ਤੇਦਾਰੀ ਹੈ ਤੇ ਹਰਿਆਣੇ ਦੇ ਲੋਕ ਤਾਂ ਰਸਮਾਂ ਦੇ ਬਹੁਤ ਪੱਕੇ ਨੇ, ਕੱਟੜ ਨੇ। ਉਹ ਆਪਣੀ ਆਪਣੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ, ਘਰੋਂ ਲੈ ਕੇ ਜਾਂਦੇ ਨੇ। ਇਹ ਨਹਿਰਾਂ ਮੰਗੀ ਜਾਂਦੇ ਇੱਥੋਂ। ਫਿਰ ਉਹਨੂੰ ਕਹਾਂ ਵੀ ਇਹ ਉਹ ਵੀ ਨਿਭਾ ਦਿਓ ਫਿਰ, ਜੇ ਰਿਸ਼ਤੇਦਾਰੀ ਹੈ ਤਾਂ ਨਿਭਾ ਤਾਂ ਦਿਓ ਫਿਰ। ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਉਹ, ਇਹ ਕੁੜੀ ਦੇ ਘਰੋਂ ਨਹਿਰ ਮੰਗੀ ਜਾਂਦੇ ਆ।
ਮਾਨ ਸਾਹਿਬ, ਕੱਲ ਦੀ ਜਿਹੜੀ ਮੀਟਿੰਗ ਹੋਈ ਆ ਬੀਬੀਐਮਬੀ ਦੀ, ਹੁਣ 8500 ਕਿਊਬਿਕ ਪਾਣੀ ਦੀ ਗੱਲ ਕੀਤੀ ਗਈ ਆ ਕਿ ਜਾਣਾ ਚਾਹੀਦਾ, ਕਿਵੇਂ ਰੋਕਿਆ ਜਾਊਗਾ ਹੁਣ?
ਕਿਵੇਂ ਜਾਊਗਾ, ਕਿਵੇਂ ਰੋਕਿਆ ਜਾਊਗਾ? ਰੋਕਿਆ ਤਾਂ ਹੋਇਆ ਜੀ।
ਮਤਲਬ ਫਿਰ ਆਪਾਂ
ਐਂ ਤਾਂ ਕੁਝ ਵੀ ਕਰ ਦੇਣਗੇ ਕੱਲ ਨੂੰ ਇਕੱਲੇ ਇਕੱਠੇ ਬਹਿ ਕੇ ਦੋਨੇ ਹਰਿਆਣਾ ਤੇ ਰਾਜਸਥਾਨ ਫੈਸਲਾ ਕਰ ਲਿਆ ਜੀ, ਪੰਜਾਬ ਨੂੰ ਪਾਣੀ ਨਹੀਂ ਆਉਣਾ ਜੀ, ਐਂ ਕਿਵੇਂ ਕਰ ਦੇਣਗੇ? ਬੀਬੀਐਮਬੀ ਦਾ ਜਿਹੜਾ ਰੂਲ ਹੈ ਉਹਦੇ 60% ਸਾਡਾ ਹੈ, ਪੰਜਾਬ ਫਾਈਨਲ ਡਿਸੀਜਨ ਦਿੰਦਾ ਹੈ। ਤੇ ਉਹਨਾਂ ਨੇ ਪੰਜਾਬ ਨੂੰ ਬਾਈਪਾਸ ਕਿਵੇਂ ਕਰਕੇ 8500 ਲੈ ਜਾਣਗੇ ਲੈ ਕੇ? ਮੈਂ ਪੰਜਾਬ ਦਾ ਜੀ, ਜਿੰਨੇ ਮਰਜ਼ੀ ਅਫਸਰ ਬਦਲ ਦਿਓ, ਸਾਰੀ ਬੀਬੀਐਮਬੀ ਚਾਹੇ ਤੁਸੀਂ ਹਰਿਆਣੇ ਦੇ ਅਫਸਰਾਂ ਨਾਲ ਭਰ ਲਓ, ਠੀਕ ਹੈ, ਪਰ ਮੈਂ ਬੈਠਾ ਨਾ ਤੇ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਹੈ ਨਾ।
ਅਫਸਰ ਨੱਕਾ ਖੋਲਣਗੇ?
ਸੀਐਮ ਸਾਹਿਬ, ਇਹ ਕਿਹਾ ਜਾ ਰਿਹਾ,
ਜਿਹੜੇ ਤੇ ਸਰਕਾਰ ਆਰਡਰ ਨਹੀਂ ਕਰਦੀ, ਕਿਵੇਂ ਕਰ ਦੇਣਗੇ ਅਫਸਰ? ਬੀਬੀਐਮਬੀ ਕੋਈ ਐਦਾਂ ਦੀ ਅਥਾਰਟੀ ਹੈ ਕਿ ਜਿਹੜੀ ਸੰਵਿਧਾਨ ਤੋਂ ਉੱਪਰ ਹੈ ਜਾਂ ਜਿਹੜੀ ਟ੍ਰੀਟੀਆਂ ਤੋਂ ਉੱਪਰ ਹੈ? ਮੈਂ ਫੇਰ ਕਹਿਣਾ, ਜਿਹੜਾ ਤੁਸੀਂ ਕਹਿੰਦੇ ਹੋ ਇੰਡਸ ਟ੍ਰੀਟੀ ਅਸੀਂ ਰੱਦ ਕਰਤੀ, ਉਹਦਾ ਪਾਣੀ ਜਿਹੜਾ ਉਹ ਤੁਸੀਂ ਸਾਨੂੰ ਦੇ ਦਿਓ ਤੇ ਅੱਗੇ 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 ਅਸੀਂ ਦੇ ਦਾਂਗੇ, ਸਾਨੂੰ ਕੀ ਪ੍ਰੋਬਲਮ?
ਰਵਨੀਤ ਬਿੱਟੂ ਨੇ ਵੀ ਗੱਲ ਕਹੀ, ਕਹਿੰਦੇ ਕਿ ਜਦੋਂ ਮੀਟਿੰਗ ਹੋਈ ਉਸ ਦੇ ਵਿੱਚ ਸੀਐਮ ਸਾਹਿਬ ਆਪਣਾ ਪੱਖ ਜਿਹੜਾ ਉਹ ਚੱਜ ਨਾਲ ਨਹੀਂ ਰੱਖ ਪਾਏ, ਪੰਜਾਬ ਦੀ ਟੀਮ ਚੱਜ ਨਾਲ ਪੱਖ ਨਹੀਂ ਰੱਖ ਪਾਈ। ਇਹ ਸਿੱਧੇ ਤੌਰ ਤੇ ਟਵੀਟ ਵੀ ਕੀਤਾ ਰਵਨੀਤ ਬਿੱਟੂ ਉਹਨਾਂ ਨੇ ਕਿਹਾ।
ਕੌਣ ਕਹਿੰਦਾ?
ਅਵਿਨਾਸ਼ ਖੰਨਾ ਨੇ ਵੀ ਕਿਹਾ ਜੀ।
ਰਵਨੀਤ ਬਿੱਟੂ ਰਾਜਸਥਾਨ ਤੋਂ ਐਮਪੀ ਹੈ, ਰਾਜ ਸਭਾ ਦਾ। ਉਹਦਾ ਉਹ ਤੇ ਯਕੀਨ ਨਹੀਂ ਹੈਗਾ ਮੈਨੂੰ। ਰਾਜਸਥਾਨ ਤੋਂ ਕੀ ਜਵਾਬ ਦੇਊਗਾ ਉੱਥੇ ਜਾ ਕੇ? ਫਿਰ ਉਹ ਉੱਥੇ ਜਾ ਕੇ ਉਹਨਾਂ ਦੇ ਹੱਕ 'ਚ ਬੋਲ ਪਊਗਾ। ਜਿਹੜਾ ਬੰਦੇ ਦਾ ਇਹ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿਹੜੀ ਪਾਰਟੀ 'ਚ ਹੋਵੇ ਤੇ ਕੀ ਕੀ ਗੱਲਾਂ ਕਰਦੇ ਹੋ, ਹੋਰ ਗੱਲ ਵਧੀਆ ਗੱਲ ਕਰ ਲਓ ਯਾਰ ਕੋਈ।
ਸੀਐਮ ਸਾਹਿਬ, ਕਰੰਟ ਸਿਚੁਏਸ਼ਨ ਕੀ ਹੈ? ਭਾਖੜਾ ਡੈਮ ਤੋਂ ਰਿਲੀਜ਼ ਹੋਇਆ ਜੀ ਪਾਣੀ? ਕਰੰਟ ਸਿਚੁਏਸ਼ਨ ਕੀ ਹੈ?
ਕੋਈ ਭਾਖੜਾ ਡੈਮ ਤੋਂ ਕੋਈ ਰਿਲੀਜ਼ ਨਹੀਂ ਕਰੂਗਾ, ਇੱਥੋਂ ਰਿਲੀਜ਼ ਹੋਊਗਾ ਜਿਹੜਾ ਹੋਊਗਾ।
ਨਹੀਂ, ਭਾਖੜੇ ਤੋਂ ਪਿੱਛੋਂ ਰਿਲੀਜ਼ ਹੋ ਕੇ ਇੱਥੇ ਕੋਈ ਪਾਣੀ ਆਇਆ? ਕਰੰਟ ਸਿਚੁਏਸ਼ਨ ਕੀ ਹੈ ਜੀ?
ਨਹੀਂ ਆ ਸਕਦਾ।
ਅੱਛਾ, ਪਿੱਛੋਂ ਕੋਈ ਰਿਲੀਜ਼ ਨਹੀਂ ਹੋਇਆ।
ਨਹੀਂ, ਸੇਮ ਸਟੇਟਸ ਹੈ, ਜੋ ਕੱਲ ਸੀ, ਜੋ ਪਰਸੋਂ ਸੀ, ਉਹੀ ਰਹੂਗਾ, ਇਹੀ ਰਹੂਗਾ।
ਸੀਐਮ ਸਾਹਿਬ।
21 ਮਈ ਤੋਂ ਬਾਅਦ ਲੈ ਲੈਣਾ ਆਪਦਾ। ਇਹਨਾਂ ਦਾ ਹਿਸਾਬ 21 ਮਈ ਤੋਂ 21 ਮਈ ਤੱਕ ਹੁੰਦਾ। 21 ਮਈ ਤੋਂ ਬਾਅਦ ਇਹਨਾਂ ਦਾ ਜਿੰਨਾ ਕੋਟਾ ਬਣਦਾ ਦੇ ਦਾਂਗੇ।